ਮੈਂ ਵੀਡੀਓ ਦੇਖ ਰਿਹਾ ਸੀ ਪਰਸੋਂ, ਇਹਨਾਂ ਦੇ ਸਿਸੋਦੀਆ ਸਾਹਿਬ ਕਹਿ ਰਹੇ ਸੀ, ਅਸੀਂ ਡਾਂਗਾਂ ਕੱਢ ਲਾਂਗੇ, ਸਿਰ ਫੋੜ ਦਿਆਂਗੇ, ਪੈਸੇ ਵੰਡਾਂਗੇ, ਝੂਠ ਬੋਲਾਂਗੇ, ਲੜਾਈ ਕਰਾਵਾਂਗੇ, ਦੰਗੇ ਕਰਾਵਾਂਗੇ। ਉਹ ਤਾਂ ਬੋਲਣ ਸੋ ਬੋਲਣ ਸਾਹਿਬ, ਇੱਥੇ ਬੈਠੇ ਸੀਗੇ ਭਗਵੰਤ ਮਾਨ ਹੋਰੀ, ਸਾਹਮਣੇ ਬੈਠੇ ਐ, ਦੰਦ ਦੰਦ ਕੱਢੀ ਜਾਂਦੇ ਸਾਹਿਬ। ਆ ਚੀਫ ਮਿਨਿਸਟਰ ਹੈ ਸਾਹਿਬ, ਸਰਕਾਰ ਠੇਕੇ ਤੇ ਦੇਤੀ। ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਅਮਨ ਅਰੋੜਾ ਜੀ, ਦੋਨੋਂ ਬੈਠੇ ਐ, ਝਾਕੀ ਜਾਂਦੇ ਐ, ਟਿਮਰ ਟਿਮਰ ਜੀ ਉਹਦੇ ਕੋਲ ਬੋਲ, ਉਹ ਬੋਲੀ ਜਾਂਦੇ ਐ, ਉਹ ਦੋਨੋਂ ਝਾਕੀ ਜਾਂਦੇ ਐ। ਅੱਜ ਇੱਕ ਜਗ੍ਹਾ ਜੀ ਵੀਡੀਓ ਆਈ ਨਵੀਂ, ਅੱਜ ਮੈਨੂੰ ਹੁਣੇ ਕਿਸੇ ਨੇ ਭੇਜੀ, ਉਹਦੇ 'ਚ ਭਗਵੰਤ ਮਾਨ ਜੀ ਦਾ ਇੱਕ ਕਿਸੇ ਸ਼ੋਅ 'ਚ, ਉਹਨਾਂ ਦਾ ਜਲਸਾ ਨਹੀਂ ਹੁੰਦਾ, ਸ਼ੋਅ ਹੁੰਦਾ ਸਭ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਸ ਕਿਸਮ ਦਾ ਹੀ ਹੈ, ਸ਼ੋਅ ਹੀ ਕਰਦੇ ਆ। ਉਸ 'ਚ ਕਹਿ ਰਹੇ ਆ, ਸਾਡੇ ਪੰਜਾਬ ਦੀ ਕ੍ਰਿਕਟ ਦੀ ਟੀਮ ਦੀ, ਵੂਮਨ ਟੀਮ ਦੀ ਕਪਤਾਨ ਵੀ ਪੰਜਾਬਣ ਹੈ, ਸਾਡੀ ਪੰਜਾਬ ਦੀ ਕ੍ਰਿਕਟ ਟੀਮ ਦਾ ਕੈਪਟਨ ਵੀ ਪੰਜਾਬੀ ਹੈ, ਸਾਡੀ ਬਾਸਕਟਬਾਲ ਪੰਜਾਬ ਦੀ ਟੀਮ ਹੈ, ਉਹਦਾ ਵੀ ਕੈਪਟਨ ਪੰਜਾਬੀ ਹੈ। ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ, ਭਗਵੰਤ ਮਾਨ ਜੀ, ਟੀਮਾਂ ਦਾ ਹਾਕੀ, ਬਾਸਕਟਬਾਲ, ਕ੍ਰਿਕਟ ਦੇ ਤਾਂ ਪੰਜਾਬੀ ਹੈਗੇ, ਸਾਡਾ ਮੁੱਖ ਮੰਤਰੀ ਪੰਜਾਬੀ ਹੈ ਜਾਂ ਨਹੀਂ? ਮੈਨੂੰ ਆਹ ਦੱਸੋ, ਕਿਉਂਕਿ ਪੰਜਾਬੀ ਅਣਖ ਵਾਸਤੇ ਜਾਣੇ ਜਾਂਦੇ ਆ ਸਾਹਿਬ। ਭਗਵੰਤ ਮਾਨ ਜੀ, ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਭਜਾਓ ਇਹਨਾਂ ਧਾੜਵੀਆਂ ਨੂੰ ਜਿਹੜੇ ਸਿਰ ਤੇ ਲਿਆ ਕੇ ਬਿਠਾ ਰੱਖੇ ਐ। ਆ ਲੈਂਡ ਪੁਲਿਸਿੰਗ ਪਾਲਿਸੀ ਲਿਆ ਕੇ ਲਿਆਇਆ ਕੌਣ ਹੈ ਸਾਹਿਬ? ਮੈਂ ਕੋਈ ਭੂਮਿਕਾ ਨਹੀਂ ਬਣਾ ਰਿਹਾ, ਤੁਹਾਨੂੰ ਕੋਈ ਬੇਵਕੂਫ ਗੋਲੀਆਂ ਨਹੀਂ ਵੰਡ ਰਿਹਾ ਮੈਂ। ਪਾਲਿਸੀ ਲੈ ਕੇ ਕੌਣ ਆਇਆ? ਕੈਬਨਿਟ ਨੇ ਫੈਸਲਾ ਕੀਤਾ ਵੀ ਆ ਜਿਹੜੇ ਫੈਸਲੇ ਐ ਚੀਫ ਸੈਕਟਰੀ ਕਰੂਗਾ, ਚੀਫ ਮਿਨਿਸਟਰ ਨਹੀਂ ਕਰੂਗਾ, ਚੀਫ ਸੈਕਟਰੀ ਕਰੂਗਾ। ਚੀਫ ਮਿਨਿਸਟਰ ਲਾਇਆ, ਚੀਫ ਸੈਕਟਰੀ ਲਾਇਆ ਕਿਹਨੇ? ਕੇਜਰੀਵਾਲ ਸਾਹਿਬ ਨੇ। ਲਾਇਆ ਕਿਹਨੇ? ਸਿਸੋਦੀਆ ਜੀ ਨੇ। ਸਤਿੰਦਰ ਜੈਨ ਆਏ ਬੈਠੇ ਆ, ਲਿਆਇਆ ਕੌਣ? ਕੇਜਰੀਵਾਲ ਸਾਹਿਬ। ਤੇ ਸਾਡੇ ਮੁੱਖ ਮੰਤਰੀ ਦਾ ਕੀ ਰੋਲ ਹੈ? ਮੁੱਖ ਮੰਤਰੀ ਸਾਹਿਬ ਬੋਲਦੇ ਕਿਉਂ ਨਹੀਂ? ਮੈਨੂੰ ਇਸ ਗੱਲ ਦਾ ਗਿਲਾ ਹੈ ਸਾਹਿਬ। ਤੁਸੀਂ ਗੱਲਾਂ ਕਰਦੇ ਸੀਗੇ ਪੰਜਾਬ ਦੀਆਂ, ਹੁਣ ਕਹਿੰਦੇ ਆ, ਹੁਣ ਸੁਤੰਤਰਤਾ ਦਿਵਸ ਤੇ 15 ਅਗਸਤ ਨੂੰ ਬੋਲ ਰਹੇ ਸੀਗੇ, ਕਹਿੰਦੇ ਸਾਨੂੰ ਇੱਕ ਮੌਕਾ ਹੋਰ ਦਿਓ। ਬੁਰਾ ਨਾ ਮੰਨਿਓ ਸਾਹਿਬ, ਤੁਸੀਂ ਚੁੱਘ ਸਾਹਿਬ ਕਿਤੇ ਜਾ ਕੇ ਦਿੱਲੀ ਕਹਿ ਰਹੇ ਹੋ ਵੀ ਸੁਨੀਲ ਜਾਖੜ ਤਾਂ ਪਾਰਟੀ ਦੀ ਜੜ੍ਹਾਂ ਵੱਢੀ ਜਾਂਦਾ ਹੈ, ਪਰ ਮੈਂ ਇੱਕ ਨੁਸਖਾ ਦੱਸਣ ਲੱਗਿਆ ਭਗਵੰਤ ਮਾਨ ਜੀ ਨੂੰ ਵੀ ਜੇ ਮੁੜ ਕੇ ਮੁੱਖ ਮੰਤਰੀ ਬਣਨਾ ਹੈ ਨਾ, ਮੈਂ ਦੱਸਦਾ ਕੀ ਕਰੋ। ਲੈ ਸਵੇਰੇ ਵਿਜੀਲੈਂਸ ਦੀ ਰੇਡ ਮਾਰੋ ਇਹਦੇ, ਇਹ ਜਿਹੜੇ ਤੁਸੀਂ ਦੱਸ ਰਹੇ ਨਹੀਂ ਕਿਹੜੀ ਕੋਠੀ 'ਚ ਪੈਸੇ ਜਾਂਦੇ ਆ, ਉਹਨਾਂ ਕੋਠੀਆਂ ਤੇ ਰੇਡ ਮਾਰੋ, ਕੋਈ ਵੈਭਵ ਜੀ ਦੇ, ਕੋਈ ਨਈਅਰ ਸਾਹਿਬ ਦਾ, ਕੋਈ ਫਲਾਣਾ ਸਾਹਿਬ ਹੈ, ਸਵੇਰੇ ਰੇਡ ਮਾਰੋ। ਜੇ ਸਵੇਰੇ ਪੰਜਾਬ ਦੇ ਲੋਕ ਤੁਹਾਨੂੰ ਸਿਰ ਤੇ ਨਾ ਚੱਕ ਲੈਣ, ਸਵੇਰੇ ਚੱਕ ਲੈਣਗੇ ਸਾਹਿਬ। ਤੁਸੀਂ ਤਾਂ ਲੱਕ ਫੜਿਆ ਵੀ ਰਣਜੀਤ ਸਿੰਘ ਗਿੱਲ, ਉਹ ਗਿਲਕੋ ਵਾਲਾ ਬੀਜੇਪੀ 'ਚ ਲੱਗਿਆ, ਉਹਦੇ ਸਵੇਰੇ ਰੇਡ ਮਾਰ ਦਿਓ ਸਾਹਿਬ।
ਆਹ ਲੋਕਤੰਤਰ ਹੈ। ਇਹਦੇ ਵਾਸਤੇ ਲੜਾਈ ਲੜੀ ਸੀਗੀ ਵੀ ਸੁਤੰਤਰਤਾ ਲੈ ਕੇ ਆਵਾਂਗੇ, ਆਪਣੀ ਆਜ਼ਾਦੀ ਲੈ ਕੇ ਆਵਾਂਗੇ, ਵੋਟਾਂ ਦਾ ਅਧਿਕਾਰ ਦੇਵਾਂਗੇ। ਆ ਕਿਸਾਨਾਂ ਦੀ ਜਿਹੜੀ ਲੜਾਈ ਹੈ ਸਾਹਿਬ, ਮੈਂ ਕਿਸਾਨਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਸਾਹਿਬ, ਚਾਹੇ ਕਿੰਨਾ ਹੀ ਅਸੀਂ ਜਾ ਕੇ, ਚੁੱਘ ਸਾਹਿਬ ਆਪਾਂ ਹੀ ਗਏ ਸੀਗੇ, ਜਾ ਕੇ ਗਵਰਨਰ ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਮਿਲੇ ਆ, ਉੱਥੇ ਸਾਰੀਆਂ ਗੱਲਾਂ ਹੋ ਗਈਆਂ। ਮੈਂ ਕੋਈ ਇੱਥੇ ਆਪਣੀ ਪਿੱਠ ਥਪਥਪਾਉਣ ਨਹੀਂ ਆਇਆ, ਆ ਤੁਹਾਡੇ ਕਰਕੇ, ਤੁਹਾਡੇ ਵਿਰੋਧ ਕਰਕੇ ਹੈ। ਤੇ ਇੱਕ ਰਾਜ ਹੋਰ ਵੀ ਹੈ, ਇਹ ਯੂਜ਼ ਐਂਡ ਥਰੋ ਪਾਲਿਸੀ। ਜਦੋਂ ਇਹਨਾਂ ਨੂੰ ਲੋੜ ਸੀਗੀ, ਉਦੋਂ ਉਹਨਾਂ ਨੇ ਕਿਸਾਨਾਂ ਦਾ ਨਾਮ ਵਰਤ ਕੇ, ਆ ਰਾਜਪੁਰੇ ਖੜੇ ਆਪਾਂ, ਸ਼ੰਭੂ ਬਾਰਡਰ ਇੱਥੋਂ ਫਤਿਹ ਜੀ ਕਿੰਨਾ ਹੈ? 10 ਕਿਲੋਮੀਟਰ ਹੈ, 10 ਹੀ ਹੈ। ਉੱਥੇ ਕਿਸਾਨਾਂ ਦਾ ਨਾਂ ਲੈ ਕੇ ਉਹ ਸਾਰੀ ਸੜਕ ਬੰਦ ਕਰਾ ਰੱਖੀ ਸੀਗੀ। ਸਾਰੇ ਚੀਕਾਂ ਮਾਰੀ ਜਾਂਦੇ ਸੀ। ਮੈਂ ਇੱਥੇ ਚਾਹ ਚੂ ਪੀਣ ਵਾਸਤੇ ਤੁਹਾਡੇ ਇੱਥੇ ਢਾਬੇ ਤੇ, ਸਾਡੇ ਉਹ ਚੀਮਾ ਹਵੇਲੀ ਵਾਲੇ ਮੇਰੇ ਬੇਲੀ ਆ, ਉਹਨਾਂ ਕੋਲ ਮੈਂ ਬੈਠ ਕੇ ਚਾਹ ਚੂ ਪੀਣਾ, ਚੀਕਾਂ ਮਾਰਦੇ ਸੀ ਚੀਮਾ ਸਾਹਿਬ ਔਰ ਚੀਕਾਂ ਮਾਰਦੇ ਸੀ ਜੀ, ਕੰਮ ਕੁਮ ਖਤਮ ਹੋ ਗਿਆ। ਤੇ ਜਦੋਂ ਤਾਈਂ ਤਾਂ ਉਹਨਾਂ ਦਾ ਲਾਟੂ ਠੀਕ ਘੁੱਕਦਾ ਰਿਹਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਤਾਂ ਜਿੱਦਣ ਆ ਗਿਆ ਲੁਧਿਆਣੇ ਵਾਲਾ ਬਾਈ ਇਲੈਕਸ਼ਨ, ਬਿੱਟੂ ਜੀ ਉੱਠ ਕੇ ਜਾ ਵੜੇ, ਉਹਨਾਂ ਨੂੰ ਪੁੱਛਣਾ ਸੀਗਾ। ਜਿੱਦਣ ਆ ਗਿਆ ਇਲੈਕਸ਼ਨ, ਆਹੀ ਪੰਜਾਬ ਭਵਨ ਹੈ ਤੇ ਆਹੀ ਕਿਸਾਨ ਆਗੂ ਸੀਗੇ, ਚੱਕ ਕੇ ਬਾਹਰ ਮਾਰੇ, ਕਹਿੰਦੇ ਬਾਹਰ ਨਿਕਲੋ ਇੱਥੋਂ। ਤੇ ਆਹੀ ਤੁਹਾਡੇ ਨਾਲ ਹੋਣੀ ਹੈ, ਆ ਫੇਰ ਹੋਈ ਹੈ। ਆਪਾਂ ਆਪਸ 'ਚ ਖੁਸ਼ ਹੋਈ ਜਾਂਦੇ ਆ ਵੀ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਤੀ। ਇਹਦੇ ਪਿੱਛੇ ਵੀ ਰਾਜ਼ ਹੈ। ਬਹੁਤ ਸ਼ਾਤਿਰ ਲੋਕ ਹੈ ਦਿੱਲੀ ਵਾਲੇ ਜਿਹੜੇ ਆਏ ਬੈਠੇ ਹੈ। ਇਹਨਾਂ ਨੇ ਦੇਖਿਆ ਵੀ ਅੱਜ ਤਾਂ ਜ਼ਿਲ੍ਹਾ ਪ੍ਰੀਸ਼ਦ ਵਾਲਾ ਇਲੈਕਸ਼ਨ ਆਉਣ ਵਾਲੇ ਹੈ, ਬਲਾਕ ਸੰਮਤੀਆਂ ਦੇ ਇਲੈਕਸ਼ਨ ਆਣੇ ਹੈ, ਇਹਨਾਂ ਨੂੰ ਪਿੰਡਾਂ 'ਚ ਵੜਨ ਕਿਹਨੇ ਦੇਣਾ ਸੀ ਸਾਹਿਬ? ਵੜਨ ਦਿੰਦੇ ਪਿੰਡ 'ਚ ਤੁਹਾਡੇ? ਕੋਈ ਵੜਨ ਦਿੰਦਾ ਇਹਨਾਂ ਨੂੰ ਪਿੰਡਾਂ 'ਚ? ਆਹ ਲੈਂਡ ਪੁਲਿਸਿੰਗ ਪੁਲਿਸ ਵਾਪਸ ਹੋ ਗਈ ਸਾਹਿਬ। ਇਸ ਕਰਕੇ ਮੈਂ ਕਹਿ ਰਿਹਾ, ਪਛਾਣੋ, ਨਾ ਤਾਂ ਸ਼ਹਿਰੀਆਂ ਦੇ ਹੱਕ 'ਚ ਜਿਹੜੇ ਕਹਿੰਦੇ ਵੀ ਅਸੀਂ ਉੱਥੇ ਬਿਲਡਿੰਗਾਂ ਇਮਾਰਤਾਂ 'ਚ ਚਾਵਾਂਗੇ, ਨਾ ਉਹਨਾਂ ਦੇ ਹੱਕ 'ਚ, ਨਾ ਕਿਸਾਨਾਂ ਦੇ ਹੱਕ 'ਚ। ਅਗਰ ਕਿਸਾਨਾਂ ਦੇ ਹੱਕ 'ਚ ਕੋਈ ਨਿੱਤਰਿਆ ਸਾਹਿਬ, ਅੱਜ ਦਾ ਅਮਰੀਕਾ ਅੱਜ ਨਵਾਂ ਥਾਣੇਦਾਰ ਨਿਕਲ ਕੇ ਆਇਆ ਡੋਨਲਡ ਟਰੰਪ ਸਾਹਿਬ, ਉਹਦੇ ਸਾਹਮਣੇ ਕਿਹਨੇ ਹਿੱਕ ਡਾਹੀ ਹੈ? ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਹਿੱਕ ਡਾਹੀ ਹੈ ਵੀ ਮੈਂ ਕਿਸਾਨਾਂ ਤੇ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਭਰਾਵਾਂ ਦੇ ਹਿੱਤਾਂ ਦੇ ਅੱਗੇ ਮੈਂ ਗੋਡੇ ਨਹੀਂ ਟੇਕਣੇ। ਬੜੀ ਕੀਮਤ ਚੁਕਾਣੀ ਪਊਗੀ ਉਹਦੀ।
ਐਡੇ ਵੱਡੇ ਤਾਕਤ ਨਾਲ ਜਦੋਂ ਮੱਥਾ ਲਾਈਦਾ, ਕੀਮਤਾਂ ਚੁਕਾਣੀਆਂ ਪੈਣਗੀਆਂ, ਪਰ ਕਿਹਦੇ ਵਾਸਤੇ? ਕਿਸਾਨਾਂ ਵਾਸਤੇ। ਮੈਂ ਕਿਸਾਨ ਆਗੂਆਂ ਨੂੰ ਜਿਹੜੇ ਕੱਲ ਤਾਈਂ ਪਾਠ ਪੜ੍ਹਾਉਂਦੇ ਸੀਗੇ, ਕਹਿੰਦੇ ਜੀ WTO sign ਕਰਤੀ, ਹਿੰਦੁਸਤਾਨ ਨੇ ਕਿਸਾਨਾਂ ਦਾ ਹੱਕ ਮਾਰਿਆ ਗਿਆ। ਉਹ ਅਮਰੀਕਾ ਨੇ WTO ਚਿੱਤੜੇ ਚਿੱਤੜੇ ਕਰਕੇ ਸਿੱਟੀ ਪਈ ਆ, ਕੋਈ ਪੁੱਛਦਾ ਹੀ ਨਹੀਂ। ਕਹਿੰਦਾ ਇੱਥੇ ਗੱਲ ਕਰੋ, ਸੌਦਾ ਕਰੋ, ਡੀਲ ਕਰੋ, ਡੀਲ ਕਰੋ ਮੇਰੇ ਨਾਲ। ਕਹਿੰਦਾ ਜਿਸਕੀ ਲਾਠੀ ਉਸਕੀ ਭੈਂਸ। ਤੇ ਸਾਨੂੰ ਗੁਰੂ ਸਾਹਿਬ ਨੇ ਕੀ ਸਿਖਾਇਆ ਹੈ? ਗੁਰੂ ਸਾਹਿਬ ਨੇ ਸਾਨੂੰ ਕੀ ਸੇਧ ਦਿੱਤੀ ਹੈ ਪੰਜਾਬੀਆਂ ਨੂੰ? ਜ਼ਬਰ ਨਹੀਂ ਝੇਲਦੇ ਸਾਹਿਬ। ਖਾਲਸਾ ਦਾ ਸਜਾਇਆ ਜ਼ਬਰ ਦੇ ਖਿਲਾਫ ਸੀਗਾ, ਧੱਕੇ ਦੇ ਖਿਲਾਫ ਨਹੀਂ ਹੋਣ ਦਿੰਦੇ। ਅਗਰ ਮੈਂ ਸਮਝਦਾ ਕੋਈ ਸੱਚਾ ਅਨਿਆਈ ਹੈ, ਭਗਵੰਤ ਮਾਨ ਹੋਰਾਂ ਦਾ ਲੋਕ ਆਧਾਰ ਕਾਰਡ ਪੁੱਛਣ ਲੱਗ ਜਾਣਗੇ ਵੀ ਤੂੰ ਪੰਜਾਬੀ ਵੀ ਹੈ ਕਿ ਨਹੀਂ, ਬੋਲ ਕੇ ਦਿਖਾ। ਅਗਰ ਮੈਂ ਸਮਝਦਾ, ਚਾਹੇ ਸਿਰ ਤੇ ਦਸਤਾਰ ਹੈ ਨਹੀਂ, ਨਰਿੰਦਰ ਮੋਦੀ ਨੇ ਪੰਜਾਬੀਆਂ ਵਾਲੀ ਗੱਲ ਕਰਕੇ ਦਿਖਾਈ ਹੈ ਵੀ ਆਹ ਲੈ ਵੀ ਆਸਤਾ ਖੜੇ ਅਸਤਾ ਆਹ ਇੱਕ ਡਾਈ ਪਈ ਸਾਡੇ ਕਿਸਾਨ ਦੇ ਇੱਥੇ ਰੁਲ ਜੂਗਾ ਸਾਹਿਬ। ਅਮਰੀਕਾ ਦਾ ਉਹ ਬੈਠਾ ਹੈ, ਮੈਨੂੰ ਪਤਾ ਹੈ। ਇੱਥੇ ਗੱਲ ਹੋਈ ਸੀ ਕਿ ਕਿਉਂਕਿ ਸਾਡੇ ਦਾ ਝੋਨਾ ਹੁੰਦਾ ਨਹੀਂ, ਸਾਡੇ ਤਾਂ ਹੁੰਦਾ ਕੀਨੋ। ਆ ਪਾਕਿਸਤਾਨ ਵਾਲਾ ਕੀਨੋ ਆਉਣ ਲੱਗਿਆ ਸੀ, ਉਸ ਦਿਨ ਚੀਕਾਂ ਨਿਕਲ ਗਈਆਂ ਸੀ ਸਾਡੀਆਂ। ਤੇ ਜਿੱਦਣ ਇੱਥੇ ਸੇਬ ਆ ਗਿਆ, ਹਿਮਾਚਲ ਵਾਲਿਆਂ ਦੇ ਚੀਕਾਂ ਨਿਕਲਣ ਲੱਗੀਆਂ। ਜਿੱਦਣ ਇੱਥੇ ਆ ਦੂਜੀਆਂ ਫਸਲਾਂ ਇੱਥੇ ਆਉਣ ਲੱਗੀਆਂ, ਸਾਰਿਆਂ ਦੇ ਚੀਕਾਂ ਨਿਕਲ ਜਾਣਗੀਆਂ। ਕੋਈ ਇਕੱਲੇ ਇਸਤੇਮਾਲ, ਅੱਜ ਤੱਕ ਕੋਈ ਵੋਟ ਹੈ ਨਹੀਂ, ਅੱਜ ਤੱਕ ਕਿਸੇ ਨੂੰ ਵੋਟ ਦੀ ਲੋੜ ਨਹੀਂ ਉਹਨਾਂ ਨੂੰ ਤਾਂ, ਮੋਦੀ ਜੀ ਨੂੰ। ਆ ਤਾਂ ਹੁਣੇ ਬਣ ਕੇ ਹਟੇ ਐ, ਪਿਛਲੇ 24 'ਚ ਬਣੇ ਐ, ਅੱਜ ਤਾਈਂ ਤਾਂ 29 'ਚ ਜਾ ਕੇ ਵੋਟਾਂ ਪੈਣੀਆਂ। ਉਹ ਸਿੰਗ ਫਸਾਏ ਪਏ ਸਾਹਿਬ। ਜਦੋਂ ਸਿੰਗ ਫਸਦੇ ਆ ਨਾ ਸਾਹਿਬ, ਉਦੋਂ ਕਹਿੰਦੇ ਨਾ ਵੜੇਵੇਂ ਖਾਣੀ ਨਹੀਂ ਤਰੂਗੀ। ਹੁਣ ਪਛਾਣਨਾ ਤੁਸੀਂ ਐ ਵੜੇਵੇਂ ਕਿਹੜਾ ਖਾਣ ਵਾਲਾ ਹੈ। ਇਹ ਤਾਂ ਮਾਲ ਖਾਣ ਵਾਲੇ ਆ, ਦਿੱਲੀ ਵਾਲੇ ਜਿਹੜੇ ਐ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿਸਾਨਾਂ ਨੂੰ, ਮੈਂ ਕਿਸਾਨ ਆਗੂਆਂ ਦੀ ਗੱਲ ਤਾਂ ਬਾਅਦ 'ਚ ਕਰੂੰਗਾ। ਕਈ ਮੇਰੇ ਵਰਗੇ ਐਵੇਂ ਅਖੌਤੀ ਆਗੂ ਬਣੇ ਫਿਰਦੇ ਆ ਜਿਨ੍ਹਾਂ ਨੂੰ ਕੋਈ ਪੁੱਛਦੇ ਨਹੀਂ। ਕਈ ਕਿਸਾਨਾਂ ਵਾਸਤੇ ਹੱਕ ਦੀ ਲੜਾਈ ਲੜਦੇ ਆ ਸਾਹਿਬ, ਲੜੀ ਉਹਨਾਂ ਨੇ ਪਹਿਲਾਂ ਵੀ ਲੜੀ, ਹੁਣ ਵੀ ਲੜਦੇ ਆ। ਤੇ ਜਿਹੜੀ ਰਾਜਨੀਤਿਕ ਪਾਰਟੀਆਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ ਸਾਰਿਆਂ ਨੂੰ, ਰਾਜਨੀਤੀ ਕਰ ਲਿਓ, ਬਹੁਤ ਸਾਰੇ ਮੌਕੇ ਆਣਗੇ, ਰਾਜਨੀਤੀ ਕਰਦੇ ਰਹੋ। ਅੱਜ ਦੇਸ਼ ਤੇ ਭੀੜ ਪਈ ਹੈ, ਅੱਜ ਸਾਡੇ ਦੇਸ਼ ਦਾ ਅਗਲਾ ਜਿਗਰਾ ਮਾਪ ਰਹੇ ਹੈ। ਕਈ ਤਾਂ ਅਸੀਂ ਕਹਿੰਦੇ ਸੀਗੇ ਵੀ ਅਸੀਂ ਆਹ ਹਿੱਕ ਡਾਹੀ ਹੈ, 56 ਇੰਚ ਸਾਡੀ ਛਾਤੀ ਹੈ।